ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕੁਲਵਿੰਦਰ ਖੋਖਰ ਤੇ ਤੁਸੀਂ ਜੁੜ ਚੁੱਕੇ ਹੋ ਮੇਰੇ ਚੈਨਲ Repoter of Agriculture, ਖੇਤੀਬਾੜੀ ਰਿਪੋਰਟਰ ਦੇ ਨਾਲ। ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਗੱਲਬਾਤ ਕਰਾਂਗੇ ਝੋਨੇ ਦੀ ਹਲਦੀ ਰੋਗ ਬਾਰੇ, ਜਿਹਨੂੰ ਆਮ ਅਸੀਂ ਡੋਡੀ ਰੋਗ ਕਹਿ ਦਿੰਦੇ ਹਾਂ ਜਾਂ ਅੰਗਰੇਜ਼ੀ ਦੇ ਵਿੱਚ ਫਾਲਸ ਮੱਟ ਕਹਿ ਦਿੰਦੇ ਹਾਂ। ਝੋਨੇ ਦਾ ਜਿਹੜਾ ਇਹ ਰੋਗ ਹੈ, ਝੋਨੇ ਦੇ ਝਾੜ ਨੂੰ ਲਗਭਗ 70 ਤੋਂ ਲੈ ਕੇ 75% ਦੇ ਤਕਰੀਬਨ ਜਿਹੜਾ ਇਹ ਨੁਕਸਾਨ ਕਰਦਾ। ਇਸ ਨੂੰ ਜਿਹੜਾ ਫੈਲਣ ਦਾ ਕਾਰਨ ਬਣਦਾ, ਉਹ ਸਭ ਤੋਂ ਵੱਧ ਹੈਗਾ ਜਿਹੜੇ ਕਿਸਾਨ ਭਰਾਵਾਂ ਨੇ ਯੂਰੀਆ ਜ਼ਿਆਦਾ ਦਿੱਤਾ ਹੋਇਆ, ਨਾਈਟ੍ਰੋਜਨ ਦੀ ਮਾਤਰਾ ਆਪਣੇ ਖੇਤ ਦੇ ਵਿੱਚ ਜ਼ਿਆਦਾ ਦਿੱਤੀ ਹੋਈ ਹੈ, ਜ਼ਿਆਦਾ ਪਾਣੀ ਦਾ ਲਾਉਣਾ ਤੇ ਆਲੇ ਦੁਆਲੇ ਦੇ ਵਾਤਾਵਰਨ ਦੇ ਵਿੱਚ ਨਮੀ ਦਾ ਜ਼ਿਆਦਾ ਹੋਣਾ। ਇਹ ਸਾਰੇ ਕਾਰਨ ਨੇ ਜਿਹੜੇ ਇਹ ਇਸ ਉੱਲੀ ਨੂੰ ਸੱਦਾ ਦਿੰਦੇ ਨੇ। ਉਸਟੀਲਾਗਿਨੋ ਆਈਡੀਆ ਨਾਂ ਦੀ ਜਿਹੜੀ ਇਹ ਉੱਲੀ ਆ, ਇਹ ਹਲਦੀ ਰੋਗ, ਡੋਡੀ ਰੋਗ ਜਾਂ ਫਾਲਸ ਮੱਟ ਨੂੰ ਫੈਲਾਉਣ ਦੇ ਵਿੱਚ ਕਾਰਗਰ ਹੁੰਦੀ ਹੈ। ਤਾਂ ਜਦੋਂ ਸਾਡਾ ਝੋਨਾ ਜਿਹੜਾ ਪਕਾ ਤੇ ਆ ਜਾਂਦਾ, ਦਾਣਿਆਂ ਦੇ ਵਿੱਚ ਦੋਧਾ ਭਰ ਗਿਆ, ਦੋਧੇ ਤੋਂ ਬਾਅਦ ਜਦੋਂ ਉਹ ਪੱਕਣ ਦੇ ਰੂਪ ਦੇ ਵਿੱਚ ਆਉਂਦਾ, ਉਦੋਂ ਇਹ ਬਿਮਾਰੀ ਸਭ ਤੋਂ ਵੱਧ ਜਿਹੜੀ ਆ ਸਾਡੀ ਮੁੰਜਰ ਨੂੰ ਪ੍ਰਭਾਵਿਤ ਕਰਦੀ ਹੈ। ਇਹਦੀ ਪਹਿਚਾਣ ਕੀ ਆ? ਇਹਦੀ ਪਹਿਚਾਣ ਸਿੱਧਮ ਸਿੱਧੀ ਇਹ ਹੈ ਕਿ ਜਿਹੜੇ ਮੁੰਜਰ ਵਿਚਲੇ ਦਾਣੇ ਨੇ, ਤਾਂ ਉਹ ਫਟ ਕੇ ਇੱਕ ਹਲਦੀ ਰੰਗਾ ਜਿਹੜਾ ਡੋਡੀ ਬਣ ਜਾਂਦੀ ਹੈ, ਜਿਹਨੂੰ ਡੋਡੀ ਰੋਗ ਦੇ ਨਾਮ ਨਾਲ ਅਸੀਂ ਜਾਣਦੇ ਹਾਂ, ਫਾਲਸ ਮੱਟ ਕਹਿ ਦਿੰਦੇ ਹਾਂ। ਤੇ ਲਗਭਗ ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਝਾੜ ਨੂੰ ਪ੍ਰਭਾਵਿਤ ਕਰਦੀ ਆ। ਤਾਂ ਫਿਰ ਇਸ ਉੱਲੀ ਦਾ ਹੱਲ ਕੀ ਆ? ਹੱਲ ਇਹ ਹੈ ਕਿ ਮਾਰਕੀਟ ਦੇ ਵਿੱਚੋਂ ਲਗਭਗ ਸਾਨੂੰ ਬਾਇਓਲੋਜੀਕਲ ਜਿਹੜੇ ਪ੍ਰੋਡਕਟ ਸਭ ਤੋਂ ਵੱਧ ਇਸ ਚੀਜ਼ ਤੇ ਕਾਰਗਰ ਨੇ। ਇੱਕ ਬੈਕਟੀਰੀਆ ਸਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ, ਜਿਹਨੂੰ ਸੁਡੋਮੋਨਾਸ ਫਲੋਰੋਸੈਂਸ ਦੇ ਨਾਮ ਨਾਲ ਅਸੀਂ ਜਾਣਦੇ ਹਾਂ, ਤੇ 1 ਲੀਟਰ ਤੋਂ ਲੈ ਕੇ ਲਗਭਗ ਅਸੀਂ ਉਹ 1 ਏਕੜ ਤੇ ਵਰਤ ਸਕਦੇ ਹਾਂ। ਹਰੇਕ ਦਵਾਈ ਦੇ ਵਿੱਚ ਉਹ ਪੈ ਜਾਂਦਾ। ਕਾਪਰ ਆਕਸੀਕਲੋਰਾਈਡ ਜਾਂ ਫਿਰ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਨੂੰ ਛੱਡ ਕੇ, ਜਿਹੜੀਆਂ 45 ਰੁਪਏ ਦੀਆਂ ਪੁੜੀਆਂ ਆਉਂਦੀਆਂ ਨੇ, ਤਾਂ ਉਹਨਾਂ ਨੂੰ ਛੱਡ ਕੇ ਜਾਂ ਕਾਪਰ ਨੂੰ ਛੱਡ ਕੇ ਅਸੀਂ ਇਹ ਦਵਾਈ ਇਕੱਲੀ ਦੂਜੀਆਂ ਦਵਾਈਆਂ ਦੇ ਵਿੱਚ ਪਾ ਕੇ ਅਸੀਂ ਕਰ ਸਕਦੇ ਹਾਂ। ਉਹ ਦਵਾਈਆਂ ਜਿਹੜੀਆਂ ਹੈਗੀਆਂ ਨੇ ਕਾਪਰ ਜਾਂ ਫਿਰ ਸਟ੍ਰੈਪਟੋਸਾਈਕਲਿਨ, ਉਹਨਾਂ ਦੇ ਵਿੱਚ ਇਹ ਦਵਾਈ ਨਹੀਂ ਪੈਂਦੀ। ਹੋਰ ਅਨਿਆ ਦਵਾਈਆਂ ਦੇ ਵਿੱਚ ਅਸੀਂ ਪਾ ਕੇ ਇਹਨੂੰ ਆਪਣੇ ਖੇਤ ਦੇ ਵਿੱਚ ਕਰ ਸਕਦੇ ਹਾਂ। ਲਗਭਗ 400 ਤੋਂ ਲੈ ਕੇ 450 ਰੁਪਏ ਪ੍ਰਤੀ ਏਕੜ ਦਾ ਜਿਹੜਾ ਸਾਡਾ ਇਸ ਦਵਾਈ ਦਾ ਖਰਚਾ ਆਉਂਦਾ। ਤੇ ਉਮੀਦ ਕਰਦਾ ਵੀ ਤੁਹਾਨੂੰ ਇਹ ਜਿਹੜੀ ਜਾਣਕਾਰੀ ਮੇਰੇ ਦੁਆਰਾ ਦਿੱਤੀ ਗਈ ਆ, ਵਧੀਆ ਲੱਗੀ ਆ, ਚੰਗੀ ਲੱਗੀ ਹੋਊਗੀ। ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ।